ਸਾਈਕਲ ਸਵਾਰਾਂ ਤੇ ਹਮਲਾ ਹੋਇਆ ਸੀ, ਜਿਸ 'ਚੋਂ ਇੱਕ ਦਾ ਮੌਤ ਹੋ ਗਈ ਸੀ, ਕੀ ਅਪਡੇਟ ਹੈ ਸਰ?
ਜੀ, ਬੜਾ ਸੈਂਸੇਸ਼ਨਲ ਕੇਸ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਹੁਸ਼ਿਆਰਪੁਰ ਦਸੂਹਾ ਰੋਡ ਤੇ ਹੋਇਆ ਸੀਗਾ, ਜਿਹਦੇ ਵਿੱਚ ਦੋ ਮੋਟਰਸਾਈਕਲ ਸਵਾਰਾਂ ਤੇ ਤਿੰਨ ਅਣਪਛਾਤੇ ਮੁੰਡਿਆਂ ਨੇ ਹਮਲਾ ਕੀਤਾ ਸੀਗਾ ਸ਼ਾਰਪ ਐਜ ਵੈਪਨ ਦੇ ਨਾਲ, ਜਿਹਦੇ ਵਿੱਚ ਅਗਲਾ ਮੋਟਰਸਾਈਕਲ ਸਵਾਰ ਜਿਹੜਾ ਸੀਗਾ ਉਹਦੀ ਕਾਫੀ ਸੀਰੀਅਸ ਇੰਜਰੀਜ਼ ਹੋਣ ਕਰਕੇ ਸ਼ਾਰਪ ਐਜ ਵੈਪਨ ਨਾਲ ਤੇ ਉਹਦੀ ਹਸਪੀਟਲ ਜਾਂਦੇ ਹੋਏ ਡੈਥ ਹੋ ਗਈ ਸੀਗੀ। ਤੇ ਜਿਹੜਾ ਪਿਛਲੇ ਵਾਲਾ, ਜਿਹੜਾ ਪਿੱਛੇ ਬੈਠਾ ਸੀਗਾ ਸਤਵਿੰਦਰ ਸਿੰਘ, ਤੇ ਉਹਨੂੰ ਵੀ ਕਾਫੀ ਇੰਜਰੀਜ਼ ਹੋਈ ਤੇ ਬਾਅਦ ਚ after treatment he is as of now out of danger. ਤੇ ਬਲਾਈਂਡ ਕੇਸ ਸੀਗਾ ਜਿਹੜਾ ਹੈਗਾ ਆ ਇਨੀਸ਼ੀਅਲੀ ਇਹਦੇ ਵਿੱਚ 302 ਤੇ 307 ਜਿਹੜਾ ਪੁਰਾਣਾ ਆਪਣਾ ਸੈਕਸ਼ਨ ਸੀਗਾ ਤੇ BNS ਦੇ ਹਿਸਾਬ ਨਾਲ 103, 109 ਤੇ 3 ਧਾਰਾ ਦਾ BNS ਦਾ ਜਿਹੜਾ ਹੈਗਾ ਪਰਚਾ ਦਰਜ ਕੀਤਾ ਗਿਆ ਤੇ ਇਮੀਡੀਏਟਲੀ ਇਨਵੈਸਟੀਗੇਸ਼ਨ ਟੇਕ ਅਪ ਕੀਤੀ ਗਈ। ਕ੍ਰਾਈਮ ਦੇ ਸੈਂਸੇਸ਼ਨ ਨੂੰ ਧਿਆਨ 'ਚ ਰੱਖਦੇ ਹੋਏ ਜਿਹੜਾ ਹੈਗਾ DSP Dasuya, DSP D ਦੀ ਨਿਗਰਾਨੀ ਹੇਠ ਟੀਮਾਂ ਵੱਖਰੀ ਵੱਖਰੀ ਗਠਿਤ ਕੀਤੀ ਗਈ, ਜਿਹਦੇ ਵਿੱਚ CIA incharge ਦੀ ਟੀਮ, SHO ਦੀ ਟੀਮ ਤੇ ਸਬ ਡਿਵੀਜ਼ਨ ਦੇ ਦੂਸਰੇ ਆਫਸਰਸ ਦੀ ਟੀਮ, ਤੇ ਇਹਨੂੰ ਪੂਰੇ ਆਪਰੇਸ਼ਨ ਨੂੰ ਸੁਪਰਵਾਈਜ਼ ਕੀਤਾ ਸਾਡੇ SPD Sarabjit Wahiya ਜੀ ਨੇ ਤੇ at the same time closely ਮੈਂ ਮੋਨੀਟਰ ਕਰਦਾ ਰਿਹਾ ਹੈਗਾ। ਵਿਦਇਨ 48 ਆਵਰ ਇਸ ਬਲਾਈਂਡ ਕੇਸ ਨੂੰ ਜਿਹੜਾ ਹੈਗਾ ਅਸੀਂ ਟਰੇਸ ਕੀਤਾ ਤੇ ਜਿਹੜੇ ਤਿੰਨੋਂ ਦੋਸ਼ੀ ਸੀਗੇ ਉਹ ਅਸੀਂ ਆਇਡੈਂਟੀਫਾਈ ਕੀਤੇ ਪਹਿਲਾਂ ਟੈਕਨੀਕਲ ਸਰਵੇਲੈਂਸ ਦੇ ਨਾਲ ਤੇ ਨਾਲ ਨਾਲ ਜਿਹੜਾ ਹੈਗਾ ਉਹ ਅਲੱਗ-ਅਲੱਗ ਆਪਣੇ ਖੁਫੀਆ ਸੋਰਸਾਂ ਦੇ ਰਾਹੀਂ। ਤੇ ਉਸ ਤੋਂ ਬਾਅਦ 48 ਆਵਰ 'ਚ ਹੀ ਜਿਹੜੇ ਹੈਗੇ ਤਿੰਨੋਂ ਦੋਸ਼ੀ ਸਾਡੀ ਟੀਮ ਨੇ, ਜਿਨ੍ਹਾਂ ਦਾ ਨਾਮ ਅਮਨਦੀਪ ਐਲੀਆਸ ਅਮਨ ਐਲੀਆਸ ਫੌਜੀ ਹੈਗਾ, ਦੂਸਰੇ ਦਾ ਨਾਮ ਜਸਵਿੰਦਰ ਸਿੰਘ ਉਰਫ ਮੋਨੂ ਤੇ ਤੀਸਰੇ ਦਾ ਨਾਮ ਕਨੀਸ਼ ਕੁਮਾਰ ਹੈਗਾ। ਤੇ
ਸਰ, ਇਹਨਾਂ ਨੇ ਮਰਡਰ ਕਿਉਂ ਕੀਤਾ ਸਰ?
ਰੰਜਿਸ਼ ਕੀ ਸੀ?
ਜੀ, ਆ ਤਿੰਨੋਂ ਦੋਸ਼ੀ ਜਿਹੜੇ ਅਸੀਂ ਫੜੇ ਹੈਗੇ, ਇਹਨਾਂ ਤੋਂ ਪ੍ਰੀਲਿਮਿਨਰੀ ਜਿਹੜੀ ਪੁੱਛਤਾਛ 'ਚੋਂ ਜਿਹੜੀ ਚੀਜ਼ ਸਾਹਮਣੇ ਆਈ ਹੈਗੀ, ਉਹ ਇੱਕ ਮੁੰਡਾ ਹੈਗਾ ਪਿੰਦਰ ਨਾਮ ਦਾ, ਜਿਹੜਾ ਦੁਬਈ 'ਚ ਰਹਿੰਦਾ ਹੈਗਾ, ਤੇ ਜਿਹੜਾ ਕਨੀਸ਼ ਕੁਮਾਰ ਹੈਗਾ ਉਹ ਰੀਸੈਂਟਲੀ ਹੀ ਅਰਮੇਨੀਆ ਤੇ ਹੋਤੇ ਹੋਏ ਦੁਬਈ ਹੁੰਦੇ ਹੋਏ ਜਿਹੜਾ ਹੈਗਾ ਆਇਆ ਹੈਗਾ ਲਗਭਗ ਮਹੀਨੇ ਡੇਢ ਮਹੀਨਾ ਪਹਿਲਾਂ। ਤੇ ਇਹਦੀ ਦੋਸਤੀ ਹੈਗੀ ਪਿੰਦਰ ਦੇ ਨਾਲ ਤੇ ਪਿੰਦਰ ਦਾ ਡਿਸਪਿਊਟ ਜਿਹੜਾ ਹੈਗਾ ਉਹ ਜਿਹੜਾ ਮੁਦਈ ਮੁਕੱਦਮਾ ਹੈਗਾ ਸਤਵਿੰਦਰ, ਉਹਦੇ ਨਾਲ ਕਿਸੇ ਲੇਡੀ ਦੇ ਮੈਟਰ ਤੇ ਸੀਗਾ ਤੇ ਉਸ ਮੈਟਰ 'ਚ ਹੀ ਇਹਨਾਂ ਨੇ ਜਿਹੜਾ ਹੈਗਾ ਕਨੀਸ਼ ਕੁਮਾਰ ਨੇ ਤੇ ਪਿੰਦਰ ਨੇ ਆਪਸ 'ਚ ਸਾਜ਼ਿਸ਼ ਕਰਕੇ ਤੇ ਫਿਰ ਨਾਲ ਆਪਣੇ ਦੋ ਬੰਦੇ ਹੋਰ ਜੋੜ ਕੇ ਇਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ।
ਸਰ, ਸੁਪਾਰੀ ਸੁਪਾਰੀ ਦਿੱਤੀ ਪਿੰਦਰ ਨੇ?
ਨਹੀਂ, ਸੁਪਾਰੀ ਦੇਣ ਦਾ ਕੋਈ ਇਸ ਤਰੀਕੇ ਇਸ ਤੱਕ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੋਈ ਚੀਜ਼ ਸਾਹਮਣੇ ਨਹੀਂ ਆਈ ਹੈਗੀ। ਆਹ ਇੱਕ ਕੰਸਪਾਇਰਡ ਤਰੀਕੇ ਦਾ ਮਰਡਰ ਹੈਗਾ, ਬਟ ਸੁਪਾਰੀ ਕਿਲਿੰਗ ਦਾ ਕੋਈ ਇਸ 'ਚ ਕੋਈ ਚੀਜ਼ ਸਾਹਮਣੇ ਨਹੀਂ ਆਈ ਹੈ।
ਸਰ, ਜਿੱਦਾਂ ਤੁਸੀਂ ਦੱਸਦੇ ਹੋ ਲੜਕੀ ਦਾ ਮਾਮਲਾ ਸਾਹਮਣੇ ਆ ਰਿਹਾ, ਤਾਂ ਲੜਕੀ ਦੀ ਕੋਈ ਇਨਵੋਲਵਮੈਂਟ ਵੀ ਹੈਗੀ ਸਰ ਵਿੱਚ?
ਜਿਹੜਾ ਵੈਪਨ ਦੀ ਗੱਲ ਤੁਸੀਂ ਕਹਿ ਰਹੇ ਹੋ, ਸ਼ਾਰਪ ਐਜ ਵੈਪਨਸ ਵਿੱਚ ਯੂਜ਼ ਕੀਤੇ ਗਏ ਹੈ। ਦਾ ਤੇ ਖੰਡਾ ਟਾਈਪ ਜਿਹੜੇ ਹੈਗੇ ਦੋ ਚੀਜ਼ ਇਹ 'ਚ ਰਿਕਵਰ ਅਸੀਂ ਕੀਤੀ ਹੈਗੀ। ਨਾਲ ਜਿਹੜਾ ਮੋਟਰਸਾਈਕਲ ਵਰਤਿਆ ਗਿਆ ਸੀਗਾ ਉਹ ਵੀ ਅਸੀਂ ਯੂਜ਼ ਕੀਤਾ ਹੈਗਾ।
ਸਰ, ਜਿਵੇਂ
ਜਿਹੜਾ ਲੜਕੀ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਲੜਕੀ ਦਾ ਇਸ ਕੇਸ 'ਚ ਕੋਈ ਰੋਲ ਐਜ ਆਫ now ਕੋਈ ਸਾਹਮਣੇ ਨਹੀਂ ਆਇਆ ਹੈਗਾ। ਅਸੀਂ ਇਨ ਡੈਪਥ ਜਿਹੜਾ, ਹਾਂ, ਉਹ ਰੀਜਨ ਹੈਗਾ ਦੋਨੋਂ ਮੁੱਦਈ ਮੁਕੱਦਮਾ ਜਿਹੜਾ ਸਤਵਿੰਦਰ ਹੈਗਾ ਉਹਦੇ ਤੇ ਪਿੰਦਰ ਦੇ ਡਿਸਪਿਊਟ ਦਾ ਰੀਜਨ ਹੈਗਾ, ਤੇ ਹੁਣ ਉਹਨੂੰ ਇਨ ਡੈਪਥ ਅਸੀਂ ਇਨਵੈਸਟੀਗੇਟ ਕਰਾਂਗੇ ਕਿ ਵੀ ਆਹ ਇੱਕ ਪ੍ਰਾਈਮਾ ਫੇਸਾਈ ਜਿਹੜੀ ਚੀਜ਼ ਸਾਹਮਣੇ ਆਈ ਹੈਗੀ ਚ ਮੇਬੀ ਹੋਰ ਵੀ ਕੋਈ ਡਾਈਮੈਂਸ਼ਨਸ ਹੋ ਸਕਦੀ ਹੈਗੀ, ਤੇ ਹਾਲੇ ਕਿਸੇ ਵੀ ਚੀਜ਼ ਨੂੰ ਰੂਲ ਆਊਟ ਨਹੀਂ ਕੀਤਾ ਜਾ ਸਕਦਾ ਹੈਗਾ। ਕੱਲ ਹੀ ਬੰਦੇ ਫੜੇ ਗਏ ਹੈਗੇ ਤੇ ਹੁਣ ਡਿਟੇਲ ਇਨਵੈਸਟੀਗੇਸ਼ਨ ਕੀਤੀ ਜਾਏਗੀ, ਕੋਰਟ 'ਚ ਪ੍ਰੋਡਿਊਸ ਕੀਤਾ ਜਾਏਗਾ, ਰਿਮਾਂਡ ਲਿੱਤਾ ਜਾਏਗਾ ਤੇ ਉਸ ਤੋਂ ਬਾਅਦ ਹੋਰ ਸਾਰੀ ਚੀਜ਼ਾਂ।
ਸਰ, ਪੁਲਿਸ ਨੇ 48 ਘੰਟੇ 'ਚ ਮੁਕੱਦਮਾ ਸੋਲਵ ਕਰ ਲਿਆ, ਮੁਜਰਮ ਜਿਹੜੇ ਆ ਉਹ ਫੜ ਲਏ। ਹੁਣ ਪਿੰਦਰ ਲਈ ਸਰ ਕੀ ਪਲਾਨ?
ਦੇਖੋ, ਜਿਹੜਾ ਇਨਵੈਸਟੀਗੇਸ਼ਨ ਦਾ ਇੱਕ ਕੋਰਸ ਆਫ ਐਕਸ਼ਨ ਹੁੰਦਾ ਹੈਗਾ, ਜਿਹੜਾ ਜਿਹੜਾ ਸਾਡਾ ਸਟੈਪ ਬਾਈ ਸਟੈਪ ਇਨਵੈਸਟੀਗੇਸ਼ਨ ਹੈਗੀ, ਡੈਫੀਨੇਟਲੀ ਇਹਨੂੰ ਨਾਮਜ਼ਦ ਕੀਤਾ ਜਾਏਗਾ। ਉਸ ਤੋਂ ਬਾਅਦ ਜਿਹੜਾ ਸਾਰਾ ਅਸੀਂ ਤੁਹਾਨੂੰ ਨਹੀਂ ਪਾਰਟ ਆਫ ਇਨਵੈਸਟੀਗੇਸ਼ਨ ਦੱਸ ਸਕਦੇ, ਬਟ ਸਾਰੀ ਕਾਰਵਾਈ ਜਿਹੜੀ ਹੈਗੀ ਸਾਡੇ ਵੱਲੋਂ ਕੀਤੀ ਜਾਏਗੀ ਤੇ ਨਾਲ ਉਹਨੂੰ ਆ ਰਹੇਗਾ ਪੁਲਿਸ ਦਾ ਕਾਰਵਾਈ ਦਾ ਮੋਟਿਵ ਕਿ ਉਹਨੂੰ ਇੱਥੇ ਲਿਆ ਕੇ ਸਜ਼ਾ ਦਿਲਾਈ ਜਾ ਸਕੇ।
ਸਰ, ਇਹਨਾਂ ਨੇ ਪਹਿਲਾਂ ਵੀ ਕੀਤਾ ਜਾਂ ਵੈਸੇ ਉਹਨੂੰ ਡਰਾਉਣ ਧਮਕਾਉਣ ਲਈ ਸਿਰਫ ਉਹਦੇ ਸੱਟਾਂ ਮਾਰੀਆਂ ਸੀ?
ਦੇਖੋ, ਜਿਸ ਤਰੀਕੇ ਦੇ ਸ਼ਾਰਪ ਐਜ ਵੈਪਨ ਇਹਨਾਂ ਨੇ ਯੂਜ਼ ਕੀਤੇ ਹੈਗੇ, ਉਸ ਤੋਂ ਆਹ ਗੱਲ ਤੋਂ ਸਾਫ਼ ਸੀਗੀ ਕਿ ਇਹਨਾਂ ਦਾ ਜਿਹੜਾ ਸੀਗਾ ਮੋਟਿਵ ਸੀਗਾ, ਉਹ ਕੋਈ ਨੋਰਮਲ ਲੜਾਈ ਝਗੜਾ ਨਹੀਂ ਸੀਗਾ। ਮਤਲਬ ਹਮਲਾ ਇਹਨਾਂ ਨੇ ਕਾਤਲਾਨਾ ਕਰਨਾ ਸੀਗਾ ਤੇ ਜਾਨ ਜਾਣਾ ਔਰ ਨਹੀਂ ਜਾਣਾ ਕੋਈ ਡਿਸਕ੍ਰਿਸ਼ਨ ਨਹੀਂ ਹੋ ਸਕਦਾ। ਬਟ ਹਾਂ, ਆਹ ਚੀਜ਼ ਸਾਹਮਣੇ ਆਈ ਹੈਗੀ ਕਿ ਇਹਨਾਂ ਦਾ ਮੋਟਿਵ ਸੀਗਾ ਜਿਹੜਾ ਸਤਵਿੰਦਰ ਸਿੰਘ ਸੀਗਾ ਉਹਨੂੰ ਜਿਹੜਾ ਹੈਗਾ ਨੁਕਸਾਨ ਪਹੁੰਚਾਉਣਾ। ਜਿਹੜਾ ਸਾਹਮਣੇ ਵਾਲਾ ਰਾਈਡਰ ਹੈਗਾ, because of being in front, ਉਹਦਾ ਨੁਕਸਾਨ ਹੋਇਆ ਹੈਗਾ ਤੇ ਔਰ ਬਾਕੀ ਫਰਦਰ ਇਨਵੈਸਟੀਗੇਸ਼ਨ ਹਾਂਜੀ।
ਮੇਨ ਰੰਜਿਸ਼ ਉਹਦੇ ਨਾਲ ਹੀ ਸੀਗੀ ਜਿਹੜਾ?
ਸਰ, ਇਹਨਾਂ ਦੇ ਪਹਿਲੇ ਵੀ ਕੋਈ ਪਰਚੇ ਹੈਗੇ?
ਹਾਂਜੀ, ਜਿਹੜਾ ਇੱਕ ਅਮਨਦੀਪ ਇਲੀਆਸ ਫੌਜੀ ਹੈਗਾ, ਉਹਦੇ ਤੇ ਦੋ FIR ਪਹਿਲਾਂ ਤੋਂ ਦਰਜ ਹੈਗੇ, 336 ਤੇ ਇੱਕ ਪੁਲਿਸ ਸਟੇਸ਼ਨ ਗੜਦੀਵਾਲ 'ਚ, ਇੱਕ ਪੁਲਿਸ ਸਟੇਸ਼ਨ ਦਸੂਹਾ 'ਚ।
ਕਾਰੋਬਾਰ ਸਰ ਇਹਨਾਂ ਦਾ ਕਿਆ ਹੈ?
ਅਮਨਦੀਪ ਕਿੱਥੇ ਰਹਿਣ ਵਾਲਾ ਸਰ?
ਅਮਨਦੀਪ ਜਿਹੜਾ ਹੈਗਾ ਆ ਰੈਜ਼ੀਡੈਂਟ ਹੈਗਾ ਆਪਣਾ ਲੋਕਲ
ਡਫਰ ਪਿੰਡ ਦਾ।
ਡਫਰ ਪਿੰਡ ਦਾ ਹੈਗਾ ਜੀ।
ਹਥਿਆਰ ਕੀ ਬਰਾਮਦ ਹੋਏ ਇਹਨਾਂ ਕੋਲ?
ਹਥਿਆਰ ਦੋ ਸ਼ਾਰਪ ਐਜ ਵੈਪਨ ਬਰਾਮਦ ਕੀਤੇ ਗਏ ਹੈਗੇ ਦੋਨੋਂ ਹੀ।
ਕਾਰੋਬਾਰ ਕਾਤਲਾਂ ਦਾ ਕੰਮ ਕਾਰ ਕਿਆ ਕਰਦੇ ਨੇ?
ਦਾਤ ਖੰਡ। ਇੱਕ ਤੋਂ ਰਿਟਾਇਰਡ ਫੌਜੀ ਹੈਗਾ, ਨਹੀਂ, ਸਰਵਿੰਗ ਫੌਜੀ ਹੈਗਾ ਜਿਹੜਾ ਅਮਨਦੀਪ ਹੈਗਾ, ਤੇ ਇਸ ਤੋਂ ਇਲਾਵਾ ਦੋ ਆ, ਇੱਕ ਜਿਹੜਾ ਕਨਿਸ਼ ਕੁਮਾਰ ਹੈਗਾ, ਬਾਹਰ ਗਿਆ ਵਾ ਸੀਗਾ ਅਰਮੇਨੀਆ ਔਰ ਦੁਬਈ, ਤੇ ਹੁਣ ਰੀਸੈਂਟਲੀ ਲੌਟਿਆ ਹੈਗਾ, ਤੇ ਤੀਸਰਾ ਬੰਦਾ ਜਿਹੜਾ ਹੈਗਾ ਉਹ ਦਿਹਾੜੀ ਵਾਲਾ ਹੈਗਾ।
ਸਰ, ਜਿਹੜੀ ਲੜਕੀ ਦੀ ਭੂਮਿਕਾ ਆ ਰਹੀ ਹੈ ਸਰ, ਜਿਹੜੀ ਲੜਕੀ ਦੀ ਭੂਮਿਕਾ ਆ ਰਹੀ ਆ, ਉਹ ਲਵ ਟ੍ਰਾਇੰਗਲ ਹੈ ਜਾਂ ਵੈਸੇ ਹੀ ਕੋਈ ਰਿਲੇਟਿਵ ਦੇ ਵਿੱਚ ਹੈ?
ਦੇਖੋ, ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਤੇ ਬਟ ਪ੍ਰਾਈਮਾ ਫੇਸਾਈ ਜਿਹੜੀ ਚੀਜ਼ ਸਾਹਮਣੇ ਆਈ ਹੈਗੀ, ਉਹ ਆ ਹੈਗੀ ਕਿ ਵੀ ਇਹਨਾਂ ਦਾ ਡਿਸਪਿਊਟ ਕਿਸੇ ਜਿਹੜਾ ਦੋਸ਼ੀ ਫੜੇ ਗਏ ਹੈਗੇ ਉਹਨਾਂ ਤੋਂ ਚੀਜ਼ ਸਾਹਮਣੇ ਆਈ ਹੈਗੀ ਕਿ ਕੋਈ ਲੜਕੀ ਨੂੰ ਲੈ ਕੇ ਡਿਸਪਿਊਟ ਸੀਗਾ। ਹੁਣ ਅੱਗੇ ਅਸੀਂ ਇਨਵੈਸਟੀਗੇਟ ਕਰਾਂਗੇ ਤਾਂ ਹੀ ਅਸੀਂ ਦੱਸਾਂਗੇ।
ਜਿੱਦਾਂ ਤੁਸੀਂ ਦੱਸਿਆ ਵੀ ਅਮਨਦੀਪ ਫੌਜ ਦੇ ਵਿੱਚ ਆ, ਤਾਂ ਕੀ ਛੁੱਟੀ ਵਗੈਰਾ ਤੇ ਆਇਆ ਸੀ?
ਹਾਂਜੀ। ਤੇ ਤੁਸੀਂ ਦੱਸ ਰਹੇ ਸੀਗੇ, ਹਾਂਜੀ।
ਲੁੱਟ ਖੋਹ ਦੀਆਂ ਵਾਰਦਾਤਾਂ।
ਇਸੀ ਚ ਕਵਰ ਕਰਨਾ, ਦੂਸਰੀ ਬੈਟ ਲੈਣੀ।